ਮੇਰੀ ਮੰਮਾ। ਮੰਮੀ।
ਦੋ ਬੱਚੇ ਆ, ਮੈਂ ਇਹਨਾਂ ਨੂੰ ਲੈ ਕੇ ਸੜਕਾਂ 'ਚ ਰੁਲਦਾ ਪਿਆ। ਅੱਜ ਮੇਰੇ ਤੇ ਛੱਤ ਵੀ ਨਹੀਂ ਹੈਗੀ।
ਛੋਟੇ-ਛੋਟੇ ਬੱਚੇ ਆਪਣੀ ਮਾਂ ਦੀਆਂ ਤਸਵੀਰਾਂ ਦੇਖ ਕੇ ਹੀ ਉਸ ਨੂੰ ਮੰਮੀ ਮੰਮੀ ਆਖ ਰਹੇ ਨੇ, ਪਰ ਆਖਿਰਕਾਰ ਉਸ ਮਾਂ ਨੂੰ ਆਪਣੇ ਇਹਨਾਂ ਜਵਾਕਾਂ ਤੇ ਤਰਸ ਕਿਉਂ ਨਹੀਂ ਆਇਆ, ਜੋ ਬੀਤੇ ਇੱਕ ਮਹੀਨੇ ਤੋਂ ਇਹਨਾਂ ਨੂੰ ਇਸ ਹਾਲ ਦੇ ਵਿੱਚ ਛੱਡ ਕੇ ਘਰੋਂ ਭੱਜ ਚੁੱਕੀ ਹੈ। ਇਸ ਮੌਕੇ ਤੇ ਪਤੀ ਨੇ ਆਪਣੀ ਪਤਨੀ ਦੇ ਬਾਰੇ ਕਈ ਵੱਡੀਆਂ ਗੱਲਾਂ ਦੱਸੀਆਂ ਤੇ ਕਿਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਨੇ ਕਿ ਉਹ ਕਿਸੇ ਬੰਦੇ ਦੇ ਨਾਲ ਗੱਲਬਾਤ ਕਰਦੀ ਸੀ, ਉਸ ਨੂੰ ਸ਼ਾਪਿੰਗ ਕਰਵਾਉਂਦਾ ਸੀ, ਕੱਪੜੇ ਲੈ ਕੇ ਦਿੰਦਾ ਸੀ ਅਤੇ ਉਸ ਦੇ ਘਰ ਦੇ ਵਿੱਚ ਆਣਾ ਜਾਣਾ ਵੀ ਸੀ। ਉਸ ਬੰਦੇ ਕਰਕੇ, ਜਿਸ ਦਾ ਨਾਮ ਓਂਕਾਰ ਸਿੰਘ ਦੱਸਿਆ ਪਤੀ ਨੇ, ਕਿਹਾ ਕਿ ਉਹ ਅਕਸਰ ਹੀ ਘਰ ਦੇ ਵਿੱਚ ਆਉਂਦਾ ਸੀ ਅਤੇ ਪਤੀ ਪਤਨੀ ਵਿਚਾਲੇ ਲੜਾਈ ਦਾ ਕਾਰਨ ਵੀ ਉਹੀ ਬਣਦਾ ਸੀ। 1 ਅਪ੍ਰੈਲ ਤੋਂ ਇਸ ਦੀ ਪਤਨੀ ਘਰ ਛੱਡ ਕੇ ਚਲੀ ਗਈ। ਉਹ 3 ਦਿਨ ਕਿੱਥੇ ਰਹੀ, ਉਸ ਨੂੰ ਲੈ ਕੇ ਪਤੀ ਕਹਿੰਦਾ ਹੈ ਕਿ ਮੈਨੂੰ ਇਹ ਜਾਣਕਾਰੀ ਮਿਲੀ ਕਿ ਉਹ ਆਪਣੇ ਪੇਕੇ ਘਰ ਵੀ ਨਹੀਂ ਗਈ, ਆਖਿਰਕਾਰ ਉਹ ਕਿੱਥੇ ਸੀ? ਇਸ ਨੂੰ ਲੈ ਕੇ ਵੀ ਉਹ ਆਪਣੀ ਪਤੀ ਅਤੇ ਉਸਦੇ ਪੇਕਾ ਪਰਿਵਾਰ ਤੋਂ ਕਈ ਸਵਾਲ ਕਰਦਾ ਹੈ। ਪਰ ਇੱਧਰ ਇੱਕ ਮਹੀਨੇ ਤੋਂ ਕਿਵੇਂ ਉਹ ਮਾਸੂਮ ਬੱਚਿਆਂ ਦੀ ਦੇਖਭਾਲ ਕਰ ਰਿਹਾ ਹੈ, ਘਰ ਦੀ ਸਾਫ਼ ਸਫਾਈ ਕਰਨੀ, ਬੱਚਿਆਂ ਨੂੰ ਰੋਟੀ ਪਾਣੀ ਦੇਣੀ, ਉਹਨਾਂ ਨੂੰ ਨਵਾਉਣਾ ਧਵਾਉਣਾ ਤੇ ਸਾਰਾ ਖਿਆਲ ਆਪ ਰੱਖਣ ਦੇ ਨਾਲ ਨਾਲ ਇਸ ਚਿੰਤਾ ਦੇ ਵਿੱਚ ਹੈ ਕਿ ਉਹ ਆਪਣਾ ਘਰ ਵੀ ਪਤਨੀ ਦੇ ਕਹੇ ਤੇ ਵੇਚ ਚੁੱਕਿਆ ਹੈ ਅਤੇ ਨਵੀਂ ਥਾਂ ਤੇ ਉਸਦਾ ਘਰ ਬਣ ਰਿਹਾ ਹੈ। ਜਿਸ ਸਮੇਂ ਉਸਦੀ ਪਤਨੀ ਘਰ ਤੋਂ ਗਈ, ਉਦੋਂ ਉਹ ਘਰ ਦੇ ਵਿੱਚ ਲੱਗੇ ਮਜ਼ਦੂਰਾਂ ਨੂੰ ਚਾਹ ਦੇਣ ਦੇ ਲਈ ਹੀ ਗਿਆ ਸੀ, ਪਰ ਜਦੋਂ ਵਾਪਸ ਆ ਕੇ ਦੇਖਦਾ ਹੈ ਤਾਂ ਪਤਨੀ ਘਰ ਦੇ ਵਿੱਚ ਮਿਲਦੀ ਨਹੀਂ। ਉਸ ਨੂੰ ਫੋਨ ਕੀਤੇ ਜਾਂਦੇ ਨੇ, ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿਸੇ ਜਾਣਕਾਰ ਨੇ ਦੱਸਿਆ ਕਿ ਉਸ ਨੂੰ ਕਿਸੇ ਦੇ ਨਾਲ ਬੱਸ ਅੱਡੇ ਤੇ ਕੋਲ ਦੇਖਿਆ ਗਿਆ ਸੀ ਅਤੇ ਉਸ ਤੋਂ ਬਾਅਦ ਉਹ ਗਾਇਬ ਹੋ ਗਈ। ਇਹ ਸਾਰੀ ਘਟਨਾ ਹੁਸ਼ਿਆਰਪੁਰ ਦੇ ਵਿਖੇ ਵਾਪਰੀ ਹੈ, ਜਿੱਥੇ ਮੁੰਡੇ ਨੇ ਆਪਣੀ ਵਿਆਹ ਦੀ ਐਲਬਮ ਵੀ ਦਿਖਾਈ, ਘਰ ਦੇ ਮਾੜੇ ਹਾਲਾਤ ਵੀ ਦਿਖਾਏ ਅਤੇ ਦੱਸਿਆ ਕਿ ਕਿਵੇਂ ਉਹ ਬੱਚਿਆਂ ਨੂੰ ਕੱਚੀ ਪੱਕੀ ਰੋਟੀ ਪਕਾ ਕੇ ਦੇ ਰਿਹਾ ਹੈ, ਸਾਫ਼ ਸਫਾਈ ਦਾ ਕੰਮ ਕਰ ਰਿਹਾ ਹੈ ਅਤੇ ਅੱਗੇ ਦੇ ਭਵਿੱਖ ਨੂੰ ਲੈ ਕੇ ਬੇਹੱਦ ਚਿੰਤਾ ਦੇ ਵਿੱਚ ਹੈ। ਵਿਆਹ ਦੇ ਕਈ ਸਾਲ ਬੀਤ ਜਾਣ ਤੋਂ ਬਾਅਦ ਅਤੇ ਘਰ ਦੇ ਵਿੱਚ ਦੋ ਬੱਚੇ ਹੋਣ ਤੋਂ ਬਾਅਦ ਆਖਿਰਕਾਰ ਮਾਂ ਘਰ ਤੋਂ ਕਿਉਂ ਚਲੀ ਗਈ? ਕਿਉਂ ਉਸਨੇ ਆਪਣੇ ਬੱਚਿਆਂ ਦੀ ਫਿਕਰ ਨਹੀਂ ਕੀਤੀ ਕਿ ਆਖਿਰਕਾਰ ਉਹ ਰੋਟੀ ਕਿਵੇਂ ਖਾਣਗੇ? ਇਹਨਾਂ ਸਾਰੀਆਂ ਗੱਲਾਂ ਦਾ ਪਤਾ ਉਦੋਂ ਹੀ ਲੱਗੇਗਾ ਜਦੋਂ ਇਹ ਮਾਂ ਕੈਮਰੇ ਸਾਹਮਣੇ ਆ ਕੇ ਦੱਸੇਗੀ ਕਿ ਆਖਿਰਕਾਰ ਕੀ ਕਾਰਨ ਸੀ ਕਿ ਉਹ ਘਰ ਛੱਡ ਕੇ ਜਾਣ ਦੇ ਲਈ ਮਜਬੂਰ ਹੋਈ ਹੈ ਜਾਂ ਫਿਰ ਉਹ ਕਿਸੇ ਹੋਰ ਦੇ ਨਾਲ ਸੀ, ਜਿਵੇਂ ਕਿ ਪਤੀ ਦੱਸ ਰਿਹਾ ਹੈ, ਜਿਸ ਦੇ ਚਲਦੇ ਹੋਏ ਉਸਨੇ ਘਰ ਨੂੰ ਛੱਡ ਦਿੱਤਾ। ਕਿਉਂਕਿ ਪਤੀ ਕਹਿੰਦਾ ਹੈ ਕਿ ਅਕਸਰ ਜਦੋਂ ਲੜਾਈ ਹੁੰਦੀ ਸੀ ਤਾਂ ਪਤਨੀ ਕਹਿੰਦੀ ਹੁੰਦੀ ਸੀ ਕਿ ਮੈਂ ਤੇਰੇ ਨਾਲ ਨਹੀਂ, ਸਗੋਂ ਉਹਨਾਂ ਦੇ ਨਾਲ ਹੀ ਰਹਿਣਾ।
ਅਤੇ ਇਸ ਘਟਨਾ ਤੋਂ ਬਾਅਦ ਜਦੋਂ ਪੰਚਾਇਤਾਂ ਬਿਠਾਈਆਂ ਜਾ ਰਹੀਆਂ ਨੇ ਤਾਂ ਕੁੜੀ ਦੇ ਪੇਕਾ ਪਰਿਵਾਰ ਦੇ ਵੱਲੋਂ ਵੀ ਮੁੰਡੇ ਨੂੰ ਗਾਲਾਂ ਕੱਢ ਕੇ ਵਾਪਸ ਭੇਜਿਆ ਗਿਆ। ਫਿਲਹਾਲ ਇਸ ਪੂਰੀ ਗੱਲ ਦੀ ਜਾਣਕਾਰੀ ਉਸੇ ਸਮੇਂ ਹੀ ਸਾਹਮਣੇ ਆਵੇਗੀ ਜਦੋਂ ਕੁੜੀ ਜਾਂ ਫਿਰ ਉਸਦਾ ਪੇਕਾ ਪਰਿਵਾਰ ਸਾਹਮਣੇ ਆ ਕੇ ਕੁਝ ਦੱਸੇਗਾ। ਫਿਲਹਾਲ ਪੁਲਿਸ ਜਾਂਚ ਦੇ ਵਿੱਚ ਵੀ ਇਹ ਕੁਝ ਪਤਾ ਲੱਗ ਸਕਦਾ ਹੈ, ਪਰ ਇਸ ਵਿਅਕਤੀ ਦਾ ਦੁੱਖ ਇਸ ਸਮੇਂ ਬਹੁਤ ਵੱਡਾ ਹੈ, ਜੋ ਕਿ ਆਪਣੇ ਬੱਚਿਆਂ ਦੇ ਨਾਲ ਇਕੱਲਾ ਰਹਿ ਰਿਹਾ ਹੈ, ਉਹਨਾਂ ਦੀ ਦੇਖਭਾਲ ਵੀ ਕਰ ਰਿਹਾ ਹੈ ਤੇ ਦੂਸਰੇ ਪਾਸੇ ਉਸ ਨੂੰ ਇਹ ਵੀ ਚਿੰਤਾ ਹੈ ਕਿ ਉਸ ਦੀ ਪਤਨੀ ਘਰ ਵਾਪਸ ਆਵੇਗੀ ਜਾਂ ਫਿਰ ਨਹੀਂ। ਰੋਂਦਾ ਹੋਇਆ ਪਤੀ ਦੱਸਦਾ ਹੈ ਕਿ ਉਹ ਬੱਚਿਆਂ ਨੂੰ ਚੁੱਕ ਚੁੱਕ ਕੇ ਬਾਜ਼ਾਰਾਂ ਦੇ ਵਿੱਚ ਘੁੰਮਦਾ ਹੈ, ਇਨਸਾਫ ਦੇ ਲਈ ਭਟਕ ਰਿਹਾ ਹੈ, ਪਰ ਅੱਜ ਜੋ ਉਸਦੇ ਘਰ ਦੇ ਹਾਲਾਤ ਬਣੇ ਨੇ, ਉਹ ਦੇਖ ਕੇ ਉਸ ਤੋਂ ਰਿਹਾ ਨਹੀਂ ਜਾਂਦਾ।
ਭਾਜੀ, ਕੀ ਨਾਮ ਹੈ?
ਮੈਂ ਗੁਰਦੇਵ ਸਿੰਘ।
ਕਿੱਥੇ ਰਹਿੰਦੇ ਹੋ?
ਵਾਸੀ ਮੁਹੱਲਾ ਗੋਬਿੰਦ ਨਗਰ, ਡੀਸੀ ਰੋਡ, ਹੁਸ਼ਿਆਰਪੁਰ ਤੋਂ। ਉੱਥੋਂ ਮਕਾਨ ਮੈਂ ਆਪਣਾ ਵੇਚ ਕੇ ਇੱਥੇ ਕਿਰਾਏ ਦੇ ਮਕਾਨ ਤੇ ਮਕਾਨ ਲਿਆ ਸੀ। ਮੇਰੀ ਘਰ ਵਾਲੀ ਵੱਲੋਂ ਕਲਾ ਕਲੇਸ਼ ਕੀਤਾ ਜਾ ਰਿਹਾ ਸੀ, ਉਹਦੇ ਕਾਰਨ ਮੈਂ ਮਕਾਨ ਆਪਣਾ ਵੇਚ ਕੇ ਤੇ ਇੱਥੇ ਕਿਰਾਏ ਤੇ ਲਿਆ ਸੀ ਤੇ ਨਵਾਂ ਮਕਾਨ ਮੈਂ ਪਾਉਣਾ ਫਤਿਹਗੜ੍ਹ ਟੀਬੀ ਹਸਪੀਟਲ ਤੋਂ ਅੱਗੇ ਸ਼ੁਰੂ ਕੀਤਾ ਹੋਇਆ ਸੀ।
ਕੀ ਗੱਲ ਕੀ ਹੋਈ ਘਰ ਵਾਲੀ ਦੇ ਨਾਲ?
ਘਰ ਵਾਲੀ ਮੇਰੀ ਭੂਆ ਦੇ ਘਰ ਕੰਮ ਕਰਨ ਜਾਂਦੀ ਸੀ ਆਪਣੀ ਦੇ, ਤੇ ਇੱਕ ਮੁੰਡਾ ਸੀ ਓਂਕਾਰ ਸਿੰਘ ਜੱਟ, ਉਹ ਸਾਡੇ ਘਰ ਆਉਂਦਾ ਜਾਂਦਾ ਸੀਗਾ। ਜਦੋਂ ਵੀ ਕੋਈ ਗੱਲ ਹੁੰਦੀ ਸੀ, ਮੈਨੂੰ ਗਲਤ ਪ੍ਰੂਫ ਕੀਤਾ ਜਾਂਦਾ ਵੀ ਤੂੰ ਖਾਂਦਾ ਪੀਂਦਾ ਆ, ਜੇ ਆ ਵੋ ਆ। ਮੈਨੂੰ ਖਾਂਦਾ ਪੀਂਦਾ ਆ, ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਉਹਨਾਂ ਹੀ ਰਹਿਣਾ। ਹਰ ਵੇਲੇ ਉਹਦੇ ਕਰਕੇ ਲੜਾਈ ਹੁੰਦੀ ਸੀ ਸਾਡੇ ਘਰ। ਉਹਨੇ ਉਹਨੂੰ ਕੱਪੜੇ ਵੀ ਲੈ ਕੇ 6-7 ਹਜ਼ਾਰ ਦੇ, ਮੈਂ ਉਹ ਪੈਸੇ ਵੀ ਮੜਵਾਏ ਸੀ। ਜਿੱਦਣ ਉਹ ਘਰੋਂ ਨਿਕਲੀ ਆ, ਮੈਂ ਆਪਣੇ ਮਜ਼ਦੂਰਾਂ ਨੂੰ ਚਾਹ ਦੇਣ ਵਾਸਤੇ ਗਿਆ ਹੋਇਆ ਸੀ, ਉਸ ਲਈ ਉਹ ਮਗਰੋਂ ਨਿਕਲ ਗਏ। ਅਸੀਂ ਸਾਰੇ ਕਿਤੇ ਭਾਲ ਕੀਤੀ, ਚੌਂਕੀ ਥਾਣੇ ਸਾਰੇ ਪੜਤਾਲ ਕੀਤੀ ਵੀ ਕਿਤੇ ਨਹੀਂ ਮਿਲੀ। ਮਾਂ ਪਿਓ ਦਾ ਸਾਡਾ ਕੋਈ ਕੰਟੈਕਟ ਨਹੀਂ ਕੀਤਾ, ਸਾਡੇ ਨਾਲ ਕੋਈ ਪੁੱਛ ਗਿੱਛ ਨਹੀਂ ਕੀਤੀ। ਹੁਣ ਜੇ ਅਸੀਂ ਥਾਣੇ ਕਚਹਿਰੀਆਂ ਐਸਐਸਪੀ ਸਾਹਿਬ ਦੇ ਦਰਖਾਸਤ ਵੀ ਦਿੱਤੀ ਆ, ਅਸੀਂ ਰੋਜ਼ ਥਾਣੇ ਜਾਂਦੇ ਆ, ਸਾਨੂੰ ਕੁਛ ਨਾ ਕੁਛ ਕਹਿ ਕੇ ਨਕਾਰ ਕੇ ਤੋਰ ਦਿੱਤਾ ਜਾਂਦਾ, ਕੋਈ ਨਹੀਂ ਕਰਦੇ ਆ ਕਾਰਵਾਈ। ਸਾਡੇ ਇਹ ਮੰਗ ਆ ਵੀ ਉਹਨਾਂ ਦੋਨਾਂ ਤੇ ਕਾਰਵਾਈ ਕੀਤੀ ਜਾਵੇ। ਮੇਰੇ ਆ ਦੋ ਬੱਚੇ ਆ, ਇਹਨਾਂ ਨੂੰ ਲੈ ਕੇ ਸੜਕਾਂ 'ਚ ਰੁਲਦਾ ਪਿਆ। ਅੱਜ ਮੇਰੇ ਤੇ ਛੱਤ ਵੀ ਨਹੀਂ ਹੈਗੀ, ਮੈਨੂੰ ਕੋਈ ਝੱਲਦਾ ਵੀ ਨਹੀਂ ਹੈਗਾ। ਮੇਰੇ ਤੋਂ ਮੰਗ ਕੀਤੀ ਜਾਂਦੀ, ਮੈਨੂੰ ਪਲਾਟ ਦੇ ਦੇ, ਮੈਨੂੰ ਈ ਰਿਕਸ਼ਾ ਦੇ ਦੇ, ਸਮਾਨ ਦੇ ਦੇ, ਤੇ ਮੈਨੂੰ ਉੱਤੋਂ ਧਮਕੀਆਂ ਦਿੱਤੀਆਂ ਜਾਂਦੀਆਂ, ਜੇ ਮੈਂ ਤੂੰ ਕੋਈ ਕਾਰਵਾਈ ਕਰੂੰਗਾ, ਮੈਂ ਇੱਥੋਂ ਆਪਣੇ ਮਾਪਿਆਂ ਦੇ ਘਰੋਂ ਵੀ ਗਾਇਬ ਹੋ ਜਾਊਂਗੀ, ਤੇ ਤੂੰ ਜੋ ਜਿੱਥੇ ਕਰਨਾ ਹੋਊਗਾ ਲੱਭ ਲਈ। ਉਹਦੇ ਮੇਰੇ ਕੋਲ ਪ੍ਰੂਫ ਰਿਕਾਰਡਿੰਗ ਮੇਰੇ ਫੋਨਾਂ ਦੇ ਵਿੱਚ। ਮੈਂ ਸਾਰੇ ਭਟਕ ਰਿਹਾ, ਕਦੀ ਮੈਂ ਐਸਐਸਪੀ ਦਫ਼ਤਰ ਜਾਣਾ, ਕਦੀ ਰਾਤਾਂ ਨੂੰ ਥਾਣਿਆਂ 'ਚ ਜਾਣਾ। ਇਹ ਕਹੀ ਜਾਂਦੇ ਵੀ ਕੋਰਟ 'ਚ, ਅਸੀਂ ਕੋਰਟ 'ਚ ਕਰਨਾ, ਨਾ ਮੈਨੂੰ ਕੋਰਟ 'ਚੋਂ ਕੁਝ ਦੱਸਿਆ ਜਾ ਰਿਹਾ। ਮੇਰੇ ਤੇ ਕੰਪਲੇਂਟਾਂ ਵੀ ਦਿੱਤੀਆਂ ਜਾਂਦੀਆਂ, ਨਾ ਉੱਥੇ ਆਉਂਦੀ ਆ। ਮੈਂ ਫਗਵਾੜੇ ਗਿਆ ਸੀਗਾ, ਐਮਸੀ ਨੇ ਸੱਦਿਆ ਸੀ ਉਹਨਾਂ ਦੇ ਨੇ, ਬੰਟੀ ਬਾਲੀਆ ਆ, ਉਹਨੇ ਵੀ ਨਹੀਂ ਮੇਰੀ ਆਪ ਨਹੀਂ ਇਹ ਸਾਹਮਣੇ ਆਈ। ਇਹਦਾ ਪੇ ਸਾਨੂੰ ਗਾਲੀ ਗਲੋਚ ਕਰਕੇ ਚਲ ਗਿਆ।
ਕਿੰਨੇ ਦਿਨ ਹੋ ਗਏ ਘਰੋਂ ਗਏ?
ਇਹਨੂੰ ਗਈ ਨੂੰ ਇੱਕ ਮਹੀਨਾ ਭਾਜੀ, 30 ਦਿਨ ਹੋ ਗਏ ਅੱਜ ਗਈ ਨੂੰ। ਪਹਿਲੀ ਅਪ੍ਰੈਲ ਦੀ ਘਰੋਂ ਗਈ ਉਹ ਆ ਸ਼ਾਮ ਨੂੰ 2:30-3 ਦੇ ਕਰੀਬ ਦੇ ਵਿੱਚ।
ਆਇਆ ਮੁੜ ਕੇ ਕਿਸੇ ਦਾ ਫੋਨ?
ਭਾਜੀ, ਸਾਨੂੰ ਫੋਨ ਕਰਦੀ ਆ ਬਸ। ਦੂਏ ਦਿਨ ਜਦੋਂ ਰਾਤ ਨੂੰ ਨਿਕਲੀ ਆ, ਗਈ ਆ, ਇਹਨੂੰ ਮਾਲਪੁਰ ਅੱਡੇ ਕਿਸੇ ਨੇ ਦੇਖਿਆ, ਉਹਨਾਂ ਨੇ ਸਮਝਿਆ ਵੀ ਉਦਾਂ ਨਾਰਮਲੀ ਵੀ ਸ਼ੰਮੀ ਦੀ ਘਰ ਵਾਲੀ ਹੈ, ਘੁੰਮਦੀ ਹੋਊਗੀ। ਉਸ ਤੋਂ ਬਾਅਦ ਸਾਡਾ ਫੋਨ ਇਹਨੇ ਸਵੇਰ ਨੂੰ ਚੱਕਿਆ, ਕਹਿੰਦੀ ਮੇਰੇ ਫੋਨ ਦੇ ਵਿੱਚ ਆਧਾਰ ਕਾਰਡ ਹੈਗਾ ਆ, ਸਭ ਕੁਝ ਹੈਗਾ ਆ, ਮੈਂ ਮਰਜ਼ੀ ਲੈ ਜਿਓ, ਮੈਂ ਜਿੱਥੇ ਪਹੁੰਚਣਾ ਸੀ ਮੈਂ ਪਹੁੰਚ ਗਈ। ਔਰ ਇਹਦੇ ਬਾਪ ਨੇ ਆਪ ਹੀ ਕਿਹਾ ਕਿ ਮੇਰੇ ਘਰ ਸਾਡੀ ਕੁੜੀ ਤੀਏ ਦਿਨ ਸਾਡੇ ਕੋਲ ਪਹੁੰਚੀ ਆ। ਜਦੋਂ ਮੈਂ ਇਹਨੂੰ ਫੋਨ ਕਰਕੇ WhatsApp ਤੇ ਮੈਸੇਜ ਕਰਕੇ ਗਿਆ ਵੀ ਤੂੰ ਤੀਏ ਦਿਨ ਕਾਹਦੇ ਘਰ ਪਹੁੰਚੀ ਆ, ਤੂੰ 3 ਦਿਨ ਕਿੱਥੇ ਕੱਟੇ? ਮੈਨੂੰ WhatsApp ਤੇ ਮੈਸੇਜ ਆਇਆ, ਤੂੰ ਪ੍ਰੂਫ ਕਰ ਵੀ ਮੈਨੂੰ ਗਲਤ ਪ੍ਰੂਫ ਕਰ, ਮੈਂ 3 ਦਿਨ ਬਾਹਰ ਰਹੀ ਆ। ਜੇ ਮੈਂ ਇਹਨੇ ਤੋਂ ਮੰਗ ਕੀਤੀ ਵੀ ਮੈਨੂੰ ਟਿਕਟਾਂ ਦੀ ਮੰਗ ਕੀਤੀ ਵੀ ਤੂੰ ਗਈ ਬੱਸੇ ਚੜ੍ਹ ਕੇ, ਮੈਨੂੰ ਟਿਕਟਾਂ ਦਿਖਾਈਆਂ ਜਾਣ। ਕਹਿੰਦੀ ਮੈਂ ਤਾਂ ਇਕੱਲੇ ਹੀ ਟਿਕਟਾਂ ਸੁੱਟੀਆਂ, ਮੈਨੂੰ ਪਤਾ ਹੁੰਦਾ ਤੂੰ ਮੰਗਣੀਆਂ ਟਿਕਟਾਂ ਤਾਂ ਮੈਂ ਤੈਨੂੰ ਦੇ ਦੇਣੀਆਂ ਸੀ। ਇਹ ਗੱਲਾਂ ਸਾਡੇ ਨਾਲ ਹੋ ਰਹੀਆਂ। ਸਾਡੇ ਤੋਂ ਆਹ ਸਮਾਨ ਘਰ ਦਾ, ਈ ਰਿਕਸ਼ਾ ਤੇ ਪਲਾਟ ਇਹਦੀ ਮੰਗ, ਉਹ ਵੀ ਕਹਿੰਦੀ ਮੈਂ ਸਾਹਮਣੇ ਨਹੀਂ ਆਉਂਗੀ, ਮੈਨੂੰ WhatsApp ਕਰ ਦਿਓ, ਮੈਂ ਸਭ ਕੁਝ ਤੈਨੂੰ ਉੱਥੇ ਫੇਰ ਮੈਂ ਦੇਖੂੰਗੀ ਤੇਰੇ ਨਿਆਣੇ ਰੱਖਣੇ ਆ ਜਾਂ ਨਹੀਂ ਰੱਖਣੇ। ਇਹ ਮੈਨੂੰ ਜਵਾਬ ਦਿੱਤਾ ਜਾਂਦਾ। ਜੇ ਮੈਂ ਥਾਣੇ ਜਾਂਦਾ ਆ, ਉੱਥੇ ਨਹੀਂ ਮੇਰੀ ਕੋਈ ਸੁਣਦਾ ਪਿਆ ਜੀ। ਉਹ ਕਹਿ ਦਿੰਦੇ ਆ ਵੀ ਫੋਨ ਕਰਦੇ ਆ, ਮੈਂ ਨਹੀਂ ਆਉਣਾ ਜੀ, ਅਸੀਂ ਫਗਵਾੜੇ ਹੀ ਕਰਨਾ। ਨਾ ਮੈਨੂੰ ਫਗਵਾੜੇ ਤੋਂ ਕੋਈ ਇਨਫੋਰਮੇਸ਼ਨ ਆ ਰਹੀ ਆ, ਪੁਲਿਸ ਵਾਲਿਆਂ ਦਾ ਅੱਜ ਤੱਕ ਫੋਨ ਆਇਆ ਕਿ ਇਹਨਾਂ ਨੂੰ ਇੱਥੇ ਆ ਕੇ ਸਾਨੂੰ ਮਿਲੋ। ਬੱਚਿਆਂ ਨੂੰ ਲੈ ਲੈ ਕੇ ਦਰ ਦਰ ਭਟਕਦਾ ਫਿਰਦਾ।
ਮੇਰੀ ਮੰਮਾ, ਮੰਮੀ।